Ma'am, ma'am, they
Now we are suspending you.
Three, four days my national event was
No. No, नहीं, ठीक है. You just be there. We don't want.
No, ma'am, Sorry, ma'am.
No.
Ma'am, please sorry. Ma'am, extremely sorry. Ma'am, please. Ma'am, please sorry. Don't call ma'am. Sorry, ma'am. Ma'am, please sorry. Ma'am. Ma'am, please sorry. Ma'am, please. Ma'am, please sorry, ma'am. Ma'am, please sorry. Ma'am, sorry, ma'am, please. Ma'am, please sorry. Ma'am, my parents. Ma'am, please. Ma'am, please understand, ma'am, please. Sorry.
Video ਤੁਸੀਂ ਸੁਣੀ ਹੈ, ਮੁੰਡਾ sorry ਤੇ sorry ਕਹੀ ਜਾ ਰਿਹਾ ਹੈ, ਮੈਡਮ ਤੋਂ ਮੁਆਫੀ ਮੰਗੀ ਜਾ ਰਿਹਾ ਹੈ। ਤਕਰੀਬਨ ਤਿੰਨ ਚਾਰ ਮਿੰਟ ਦੇ ਵਿੱਚ ਅੱਠਵੀਂ ਕਲਾਸ ਵਿੱਚ ਪੜ੍ਹਦੇ ਇਸ ਸਟੂਡੈਂਟ ਨੇ ਬਵੰਜਾ ਵਾਰ ਆਪਣੇ ਪ੍ਰਿੰਸੀਪਲ ਤੋਂ ਮੁਆਫੀ ਮੰਗੀ ਹੈ। ਪ੍ਰਿੰਸੀਪਲ ਨੇ ਅੱਠਵੀਂ ਕਲਾਸ ਵਿੱਚ ਪੜ੍ਹਦੇ ਇਸ ਨੌਜਵਾਨ ਨੂੰ ਆਪਣੇ ਕੋਲ ਬੁਲਾਇਆ ਅਤੇ ਉਸ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਖੈਰ, ਗਲਤੀ ਮੁੰਡੇ ਨੇ ਇੱਕ ਛੋਟੀ ਜਿਹੀ ਕੀਤੀ ਸੀ, ਜਿਸ ਤੋਂ ਬਾਅਦ ਪ੍ਰਿੰਸੀਪਲ ਨੇ ਉਸ ਨੂੰ ਆਪਣੇ ਆਫਿਸ ਵਿੱਚ ਬੁਲਾਇਆ ਤੇ ਉਸ ਤੋਂ ਬਾਅਦ ਲਗਾਤਾਰ ਇਹ ਵੀਡੀਓ ਤੁਸੀਂ ਦੇਖੀ ਹੈ ਕਿਵੇਂ ਮੁੰਡਾ ਮੁਆਫੀ ਮੰਗ ਰਿਹਾ ਹੈ। ਗਲਤੀ ਕੀ ਸੀ? ਨੈਸ਼ਨਲ ਖਿਡਾਰੀ ਹੈ ਮੁੰਡਾ, ਇਹ ਸਕੇਟਿੰਗ ਦੇ ਵਿੱਚ ਚੈਂਪੀਅਨ ਰਿਹਾ ਹੈ, ਗੋਲਡ ਮੈਡਲ ਤੱਕ ਜਿੱਤੇ ਹੋਏ ਨੇ। ਇਹ ਸਕੂਲ ਦੇ ਵਿੱਚ ਫੋਨ ਲੈ ਆਉਂਦਾ ਹੈ, ਆਪਣੀ ਕਲਾਸ ਦੀ ਵੀਡੀਓ ਬਣਾਉਂਦਾ ਹੈ, ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੰਦਾ ਹੈ। ਹਾਲਾਂਕਿ ਨੌਜਵਾਨ ਨੇ ਗਲਤੀ ਜ਼ਰੂਰ ਕੀਤੀ ਹੈ, ਪਰ ਉਸ ਤੋਂ ਬਾਅਦ ਜਦੋਂ ਟੀਚਰ ਨੇ ਪ੍ਰਿੰਸੀਪਲ ਨੂੰ ਦੱਸਿਆ ਤਾਂ ਪ੍ਰਿੰਸੀਪਲ ਨੇ ਉਸ ਨੂੰ ਝਿੜਕਿਆ ਇੰਨਾ, ਇੱਥੋਂ ਤੱਕ ਕਿ ਪ੍ਰਿੰਸੀਪਲ ਨੇ ਉਸ ਦਾ ਕਰੀਅਰ ਖਤਮ ਕਰਨ ਦੀ ਗੱਲ ਕਹਿ ਦਿੱਤੀ, ਉਸ ਦੇ ਸਾਰੇ ਅਵਾਰਡ ਵਾਪਸ ਕਰਨ ਦੀ ਗੱਲ ਕਹਿ ਦਿੱਤੀ। ਇਸ ਤੋਂ ਬਾਅਦ ਨੌਜਵਾਨ ਨੂੰ ਖੁਦਕੁਸ਼ੀ ਕਰਨਾ ਜ਼ਿਆਦਾ ਸੌਖਾ ਲੱਗਿਆ। ਜੀ ਹਾਂ, ਮੁੰਡੇ ਨੇ ਸਕੂਲ ਦੀ ਤੀਸਰੀ ਮੰਜ਼ਿਲ ਦੇ ਉੱਤੋਂ ਛਲਾਂਗ ਮਾਰ ਦਿੱਤੀ, ਪਰ ਇਸ ਸਾਰੇ ਦੌਰਾਨ ਬਚਾਅ ਇਸ ਗੱਲ ਵਿੱਚ ਰਿਹਾ ਹੈ ਕਿ ਨੌਜਵਾਨ ਦੀ ਜ਼ਿੰਦਗੀ ਜ਼ਰੂਰ ਬਚ ਗਈ ਹੈ। ਹਸਪਤਾਲ ਵਿੱਚ ਜੇਰੇ ਇਲਾਜ ਹੈ, ਲੱਤਾਂ ਨੂੰ ਸੱਟਾਂ ਨੇ, ਮੱਥੇ ਤੇ, ਮੋਢਿਆਂ ਤੇ, ਹੋਰ ਕਈ ਜਗ੍ਹਾ ਤੇ ਸੱਟਾਂ ਲੱਗੀਆਂ ਨੇ। ਦਰਅਸਲ ਨੌਜਵਾਨ ਨੂੰ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਹਸਪਤਾਲ ਵਿੱਚ, ਇੱਕ ਬਿਆਨ ਲੈਂਦੀ ਹੈ, ਉਸ ਤੋਂ ਬਾਅਦ ਪੁਲਿਸ ਵੱਲੋਂ ਦੋ ਸੌ ਛਿਆਨਵੇਂ ਬੀ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਦੋ ਹਜ਼ਾਰ ਤੇਈ ਦੀ ਅੰਡਰ ਸੈਕਸ਼ਨ ਪਚੱਤਰ Juvenile Justice Care and Protection of Children Act ਦੋ ਹਜ਼ਾਰ ਪੰਦਰਾਂ ਦੇ ਤਹਿਤ principal ਡੋਲੀ ਚੌਹਾਨ ਦੇ ਖਿਲਾਫ ਪਰਚਾ ਦਰਜ ਕਰ ਲਿਆ। ਨੌਜਵਾਨ ਨੇ ਜੋ ਪੁਲਿਸ ਨੂੰ ਬਿਆਨ ਦਰਜ ਕਰਵਾਇਆ, ਉਸ ਦੇ ਵਿੱਚ ਉਹਨੇ ਕਹਿ ਦਿੱਤਾ ਹੈ ਕਿ ਪ੍ਰਿੰਸੀਪਲ ਨੇ ਉਸ ਨੂੰ ਦਫ਼ਤਰ ਦੇ ਵਿੱਚ ਬੁਲਾਇਆ ਸੀ ਕਿਉਂਕਿ ਉਹ ਸਕੂਲ ਦੇ ਵਿੱਚ ਫੋਨ ਲੈ ਕੇ ਆਇਆ ਸੀ ਅਤੇ ਉਸ ਤੋਂ ਬਾਅਦ ਉਸ ਦੇ ਉੱਤੇ ਚਲਾਣਾ ਸ਼ੁਰੂ ਕਰ ਦਿੱਤਾ। ਉਸ ਨੇ, ਯਾਨੀ ਕਿ ਪ੍ਰਿੰਸੀਪਲ ਨੇ ਉਸ ਬੱਚੇ ਨੂੰ ਸਕੂਲ ਤੋਂ ਕੱਢਣ, ਉਸ ਦਾ ਕਰੀਅਰ ਖਤਮ ਕਰਨ, ਜੋ ਕਿ ਉਹ ਇੱਕ ਨੈਸ਼ਨਲ ਖਿਡਾਰੀ ਹੈ, ਉਸ ਦੇ ਉੱਤੇ ਅਬਿਊਸਿਵ ਲੈਂਗੁਏਜ ਯੂਜ਼ ਕੀਤੀ, ਯਾਨੀ ਕਿ ਉਸ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ, ਭੱਦੇ ਸ਼ਬਦ ਬੋਲੇ ਗਏ। ਇਸ ਸਭ ਦੌਰਾਨ ਨੌਜਵਾਨ ਉੱਥੇ ਖੜਾ ਮੁਆਫੀਆਂ ਮੰਗਦਾ ਰਿਹਾ, ਪਰ ਫਿਰ ਵੀ ਬੋਧੀ ਇੰਟਰਨੈਸ਼ਨਲ ਸਕੂਲ ਰਤਲਾਮ ਦੀ ਪ੍ਰਿੰਸੀਪਲ ਦਾ ਦਿਲ ਨਾ ਪਸੀਜਿਆ ਤੇ ਉਸ ਤੋਂ ਬਾਅਦ ਨੌਜਵਾਨ ਉੱਥੋਂ ਬਾਹਰ ਆਉਂਦਾ ਹੈ, ਉਸ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਪ੍ਰਿੰਸੀਪਲ ਨੇ ਇਸ ਬੱਚੇ ਦੇ ਪੇਰੈਂਟਸ ਨੂੰ ਵੀ ਸਕੂਲ ਵਿੱਚ ਬੁਲਾਇਆ ਹੋਇਆ ਸੀ, ਪਰ ਪੇਰੈਂਟਸ ਨਾਲ ਗੱਲ ਕਰਨ ਤੋਂ ਪਹਿਲਾਂ ਹੀ ਨੌਜਵਾਨ ਨੇ ਇਹ ਕਦਮ ਚੁੱਕ ਲਿਆ।